ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਸੈਕੰਡ ਹੈਂਡ ਰੂਟਾਵੇਟਰ। ਸਾਰੇ ਮੇਰੀ ਬੈਕ ਸਾਈਡ ਤੇ ਖੜੇ ਨੇ, ਸੱਤ ਫੁੱਟਾ ਰੂਟਾਵੇਟਰ ਨੇ ਜੀ। ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਆਪਾਂ ਦਵਾਂਗੇ। ਤੇ ਅੱਜ ਆਪਾਂ ਇੱਕ ਬਾਈ ਨਵਾਂ ਬੇਲਰ ਵੀ ਦੇਣਾ ਵਾ, ਤੇ ਬੇਲਰ ਦੇਣਾ ਪਿੰਡ ਭਾਟਾ ਖੁਰਦ ਰਾਹੋਂ ਦੇ ਕੋਲ ਦੁਆਬੇ ਏਰੀਏ 'ਚ ਬਾਈ ਬਲਬੀਰ ਸਿੰਘ ਜੀ ਧਮੜੈਤ, ਉਹਨਾਂ ਨੂੰ ਅੱਜ ਆਪਾਂ ਬੇਲਰ ਦੇਣਾ ਵਾ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਰੂਟਾਵੇਟਰ ਪੁਰਾਣਿਆਂ ਬਾਰੇ ਵੀ ਜਾਣਕਾਰੀ ਦੇਵਾਂਗੇ, ਆਪਣੇ ਕੋਲ ਸੈਕੰਡ ਹੈਂਡ ਖੜੇ ਆ। ਤੇ ਵੀਡੀਓ ਨੂੰ ਦੇਖਿਓ ਪੂਰਾ। ਸਭ ਤੋਂ ਪਹਿਲਾਂ ਤਾਂ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤੇ ਬਣੇ ਰਹੋ ਵੀਡੀਓ 'ਚ ਇਦਾਂ ਹੀ। ਆ ਬਾਈ ਆਪਣੇ ਕੋਲ ਦੋ ਖੜੀਆਂ ਮਸ਼ੀਨਾਂ, ਇੱਕ ਤਾਂ ਸਿੰਗਲ ਰੋ ਵਾਲੀ ਆ ਮੱਕੀ ਦਾ ਅਚਾਰ ਪਾਉਣੇ ਵਾਲੀ, ਇੱਕ ਹੈਗੀ ਆ ਜੀ ਡਬਲ ਰੋ ਵਾਲੀ। ਤੇ ਬਾਕੀ ਮਲਚਰ ਖੜੇ ਨੇ, ਅੱਠ ਫੁੱਟੇ ਖੜੇ ਨੇ ਦੋ ਮਲਚਰ, ਇੱਕ ਇਹਦੇ ਵਿੱਚੋਂ ਸੇਲ ਹੋ ਗਿਆ, ਇੱਕ ਰਹਿ ਗਿਆ, ਬਾਕੀ ਨਾਲ ਦੀ ਨਾਲ ਹੋਰ ਆਈ ਜਾਣੇ ਆ ਜੀ। ਕਿਸੇ ਨੇ ਵੀ ਕੋਈ ਵੀ ਸ਼ਕਤੀਮਾਨ ਇੰਪਲੀਮੈਂਟ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰਿਓ ਜੀ। ਵੀਡੀਓ ਦੇ ਥੱਲੇ ਆਪਣਾ ਜਿਹੜਾ ਨੰਬਰ ਉਹ ਚੱਲੀ ਜਾ ਰਹੇ ਨੇ ਜੀ। ਬਾਕੀ ਹੋਰ ਨਵੇਂ ਪੁਰਾਣੇ ਇੰਪਲੀਮੈਂਟਰ ਜੇ ਕੋਈ ਵੀ ਆਉਂਦਾ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਕਰਿਆ ਕਰਾਂਗੇ ਸ਼ੇਅਰ। ਇਸ ਕਰਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ। ਤੇ ਆਹ ਚੱਲ ਰਹੀ ਆ ਬਾਈ ਜੀ ਆਪਣੇ ਪੁਰਾਣੇ ਸ਼ਕਤੀਮਾਨ ਰੂਟਾਵੇਟਰ ਦੀ ਰਿਪੇਅਰ, ਤੇ ਰੰਗ ਵੀ ਕਰਾਇਆ ਹੋਇਆ ਬਾਈ ਨੇ, ਕਾਫੀ ਪੁਰਾਣਾ ਰੂਟਾਵੇਟਰ ਹੈ ਜੀ, ਰੰਗ ਕਰਾਇਆ ਹੋਇਆ ਦੁਬਾਰਾ। ਦੋ ਹਜ਼ਾਰ ਸੱਤ ਅੱਠ ਅੱਠ ਕੁ ਮਾਡਲ ਆ ਇਹ ਰੂਟਾਵੇਟਰ, ਪਲੇਟ ਤੇ ਵੀ ਰੰਗ ਹੋਇਆ ਹੋਇਆ। ਤੇ ਇੱਧਰ ਇਹਦੀ ਚੱਲਦੀ ਆ ਰਿਪੇਅਰ, ਤੇ ਇਹਦੇ ਪ੍ਰੋਬਲਮ ਆ ਗਈ ਸੀ ਤੇ ਬਾਈ ਹੁਣੀ ਕਹਿੰਦੇ ਸੀਗੇ ਵੀ ਸੀਲ ਲੀਕ ਹੋ ਗਈ, ਪਰ ਇਹਦੀ ਸੀਲ ਨਹੀਂ ਲੀਕ ਹੋਈ ਸੀ। ਜਿਹੜਾ ਉੱਪਰ ਉਹ ਦੇਖੋ ਨਟ ਪਏ ਨੇ, ਉਹ ਗੁੱਲਾ ਤੋਂ ਖੂੰਜੇ ਚੋਂ ਲੀਕ ਹੋਣ ਲੱਗ ਗਿਆ ਸੀ। ਉਹਦੇ ਵਿੱਚ ਹੁਣ ਦੁਬਾਰਾ ਚੈਨ ਪਾ ਕੇ ਆ ਦੇਖੋ ਦੁਬਾਰਾ ਗੁੱਲਾ ਜਿਹੜਾ ਉਹ ਫਿੱਟ ਕਰਿਆ ਵਾ, ਤੇ ਹੁਣ ਪ੍ਰੋਪਰ ਪੂਰਾ ਵਧੀਆ ਹੋ ਗਿਆ ਜੀ ਇਹ। ਲਓ ਜੀ, ਵੀਰ ਹੋਣੀ ਆਏ ਨੇ ਜੀ ਭਾਟਾ ਕਲਾਂ ਵਾਲੇ, ਤੇ ਭਾਟਾ ਕਲਾਂ ਤੋਂ ਆਏ ਨੇ ਬਲਵੀਰ ਸਿੰਘ ਬਾਈ ਹੋਣੀ, ਤੇ ਇਹਨਾਂ ਨੂੰ ਆਪਾਂ ਦਿੱਤਾ ਜੀ ਬੇਲਰ ਤੇ ਰੈਕ ਸ਼ਕਤੀਮਾਨ ਦਾ। ਅੱਜ ਇੱਕ ਹੋਰ ਬੇਲਰ ਕਰਤਾ ਸੇਲ ਬਾਈ ਜੀ। ਤੇ ਜਿੰਨੇ ਬਾਈ ਵੀਰ ਦੁਆਬੇ ਏਰੀਏ ਦੇ ਵਿੱਚ ਬਾਈ ਜਿੰਨੇ ਵੀ ਵੀਰ ਆਉਂਦੇ ਨੇ ਆਪਣੇ ਕੋਲ ਬੇਲਰ ਰੈਕ ਨਾਲ, ਜਿਹੜੀ ਸਭ ਤੋਂ ਜ਼ਿਆਦਾ ਮਾਰਕੀਟ ਦੁਆਬੇ ਏਰੀਏ 'ਚ ਹਾਲੈਂਡ ਟਰੈਕਟਰ ਦੀ ਆ, ਸਭ ਤੋਂ ਜ਼ਿਆਦਾ ਮਾਰਕੀਟ ਆ ਜੀ ਦੁਆਬੇ ਏਰੀਏ 'ਚ ਹਾਲੈਂਡ ਦੀ। ਤੇ ਜਿੰਨੇ ਵੀ ਵੀਰ ਵੀਡੀਓ ਦੇਖਣੇ ਸਾਰੇ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੇ ਟਰੈਕਟਰ ਦੀ ਮਾਰਕੀਟ ਜ਼ਿਆਦਾ, ਹਾਲੈਂਡ ਦੀ ਜ਼ਿਆਦਾ ਜਾਂ ਸਵਰਾਜ ਦੀ ਜਾਂ ਜੌਂਡੀਅਰ ਦੀ, ਕਿਸੇ ਵੀ ਟਰੈਕਟਰ ਦੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਈ ਉਹਨਾਂ ਨੂੰ ਸੇਲ ਕਰਿਆ ਆਪਾਂ ਬੇਲਰ ਤੇ ਰੈਕ ਪਾ ਲਿਆ। ਹੁਣ ਆਪਾਂ ਰੈਕ ਨੂੰ ਸਾਈਡ ਤੇ ਕਰਕੇ ਆਪਾਂ ਬਿੱਲ। ਲਓ ਜੀ, ਬਾਈ ਹੋਣੀ ਆਪਣੇ ਕੋਲ ਪਹੁੰਚ ਗਏ ਜੀ ਭਾਟਾ ਖੁਰਦ ਪਿੰਡ ਤੋਂ, ਬਾਈ ਜੀ ਬਲਵੀਰ ਸਿੰਘ ਜੀ ਧਮੜੈਤ। ਤੇ ਵੀਰ ਉਹਨਾਂ ਨੂੰ ਆਪਾਂ ਬਾਈ ਬੇਲਰ ਸੇਲ ਕਰਿਆ ਐਤਕੀ, ਬੇਲਰ ਤੇ ਰੈਕ ਦੋਨੇ ਯਾਨੀ ਕਿ ਸੇਲ ਕਰੇ ਨੇ। ਤੇ ਇਹ ਜਿਹੜਾ ਭਾਟਾ ਖੁਰਦ ਪੈਂਦਾ ਬਾਈ ਜੀ, ਇਹ ਪੈਂਦਾ ਰਾਹੋਂ ਕੋਲ, ਦੁਆਬਾ ਏਰੀਆ ਜੀ। ਤੇ ਟਰੈਕਟਰਾਂ ਦੇ ਮਾਰਕਿਆਂ ਤੋਂ ਹੀ ਪਤਾ ਲੱਗ ਜਾਂਦਾ ਵੀ ਦੁਆਬੇ ਏਰੀਏ ਚੋਂ ਆਏ ਨੇ ਬਾਈ ਹੁਣੀ, ਕਿਉਂਕਿ ਦੁਆਬੇ ਏਰੀਏ ਦੇ ਵਿੱਚ ਬਾਈ ਹਾਲੈਂਡ ਦਾ ਪੂਰਾ ਗੜ੍ਹ ਆ ਜੀ। ਤੇ ਸਭ ਤੋਂ ਜ਼ਿਆਦਾ ਹਾਲੈਂਡ ਬਾਈ ਜੀ ਦੁਆਬੇ ਏਰੀਏ ਦੇ ਵਿੱਚ ਆ। ਤੇ ਇੱਕ ਗੱਲ ਬਾਈ, ਕਮੈਂਟ ਜ਼ਰੂਰ ਕਰਿਓ ਆਪਣੀ ਵੀਡੀਓ ਤੇ ਸਾਰੇ ਜਾਣੇ, ਤੇ ਕਿਹੜੇ ਏਰੀਏ ਦੇ ਵਿੱਚ ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਨੇ ਬਾਈ, ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੇ ਟਰੈਕਟਰ ਦੀ ਮਾਰਕੀਟ ਜ਼ਿਆਦਾ। ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਆਪਣੇ ਆਪਣੇ ਮਤਲਬ ਟਰੈਕਟਰਾਂ ਦਾ ਨਾਮ ਦੱਸੋ ਵੀ ਤੁਹਾਡੇ ਏਰੀਏ 'ਚ ਕਿਹੜੇ ਟਰੈਕਟਰ ਦੀ ਮਾਰਕੀਟ ਜ਼ਿਆਦਾ। ਯਾਨੀ ਜੇ ਸਾਡੇ ਏਰੀਏ ਦੇ ਲਓ, ਮਾਛੀਵਾੜਾ ਸਾਹਿਬ ਏਰੀਏ ਦੇ ਵਿੱਚ ਇੱਥੇ ਜੌਂਡੀਅਰ ਜਾਂ ਸਵਰਾਜ, ਇਹਨਾਂ ਚੀਜ਼ਾਂ ਦੀ ਮਾਰਕੀਟ ਜ਼ਿਆਦਾ, ਜੌਂਡੀਅਰ ਤੇ ਸਵਰਾਜ ਦੀ। ਜੇ ਆਪਾਂ ਚੱਲ ਜਾਈਏ ਰਾਹੋਂ ਵੱਲ ਨੂੰ, ਦੁਆਬੇ ਵੱਲ ਨੂੰ ਸਾਡੇ ਏਰੀਏ ਤੋਂ, ਫਿਰ ਉੱਥੇ ਜਾ ਕੇ ਹੋ ਜਾਂਦਾ ਹਾਲੈਂਡ। ਤੇ ਬੇਲਰ ਹੁਣ ਪਾ ਲਈਏ, ਬੇਲਰ ਦੀ ਪੀਡੀਆਈ ਫੁੱਲ ਕਰਤੀ, ਤਿਆਰ ਫੁੱਲ ਕਰਕੇ ਬਾਈ ਉਹਨਾਂ ਦਾ ਖੜਾਇਆ ਹੋਇਆ ਸਾਡੇ ਬੰਦਿਆਂ ਦਾ। ਤੇ ਹੋਰ ਵੀ ਬਾਈ ਕਾਫੀ ਇੰਪਲੀਮੈਂਟ ਸ਼ਕਤੀਮਾਨ ਦੇ ਆਪਣੇ ਆਉਂਦੇ ਨੇ, ਜਿਵੇਂ ਆਪਣਾ ਦੇਖੋ ਐਮਬੀ ਪਲੋ ਬਾਈ, ਪੂਰੀ ਸਿਰਾ ਕੁਆਲਿਟੀ ਦਾ ਆਪਣੀ ਆਪਣਾ ਜਿਹੜਾ ਐਮਬੀ ਪਲੋ ਆ ਸ਼ਕਤੀਮਾਨ ਕੰਪਨੀ ਦਾ, ਤੇ ਰਿਵਰਸੀਬਲ ਪਲੋ ਆ। ਤੇ ਐਮਬੀ ਪਲੋ ਦੇ ਵਿੱਚ ਬਾਈ ਟਰੈਸ਼ ਬੋਰਡ ਵੀ ਨਾਲ ਹੋਣਗੇ। ਕਈ ਕੰਪਨੀਆਂ ਟਰੈਸ਼ ਬੋਰਡ ਨਾਲ ਦਿੰਦੀਆਂ ਨਹੀਂ, ਆਪਣੇ ਟਰੈਸ਼ ਬੋਰਡ ਨਾਲ ਹੋਣਗੇ। ਟਰੈਸ਼ ਬੋਰਡ ਦਾ ਕੰਮ ਕੀ ਹੁੰਦਾ ਬਾਈ ਜੀ? ਜਿਹੜਾ ਮੂਹਰੋਂ ਚੁੰਝ ਆ ਜੀ, ਉਹ ਟੋਆ ਪੱਟਦੀ ਆ ਪੂਰਾ ਐਨ ਥੱਲੇ ਤੱਕ। ਫਿਰ ਜੀ ਪਰਾਲੀ ਆ ਜਿਹੜੀ, ਉਹ ਪਰਾਲੀ ਉੱਤੇ ਚੜ ਜਾਂਦੀ ਆ। ਜਦੋਂ ਪਰਾਲੀ ਟਰੈਸ਼ ਬੋਰਡ ਤੇ ਆਉਂਦੀ ਆ, ਟਰੈਸ਼ ਬੋਰਡ ਪਹਿਲਾਂ ਪਰਾਲੀ ਨੂੰ ਥੱਲੇ ਸੁੱਟ ਦਿੰਦਾ ਟੋਏ 'ਚ, ਉਹ ਤੋਂ ਬਾਅਦ ਮਿੱਟੀ ਗਿਰਦੀ ਆ। ਪਰਾਲੀ ਥੱਲੇ ਤੇ ਮਿੱਟੀ ਉੱਪਰ, ਟਰੈਸ਼ ਬੋਰਡ ਦਾ ਇਹ ਕੰਮ ਹੁੰਦਾ ਜੀ। ਇਹ ਹੋਣੇ ਬਹੁਤ ਜ਼ਰੂਰੀ ਆ ਜੀ। ਤੇ ਪੂਰਾ ਘੈਂਟ ਕੁਆਲਿਟੀ ਦਾ ਆਪਣਾ ਜਿਹੜਾ ਐਮਬੀ ਪਲੋ ਆ ਜੀ। ਕਿਸੇ ਨੇ ਵੀ ਲੈਣੇ ਹੋਏ ਤਾਂ ਆਪਣੇ ਨਾਲ ਬਾਈ ਜੀ ਵੱਧ ਤੋਂ ਵੱਧ ਸੰਪਰਕ ਕਰਿਓ, ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ। ਤੇ ਆਪਣੇ ਕੋਲ ਹੋਰ ਵੀ ਕਾਫੀ ਸਾਰੇ ਇੰਪਲੀਮੈਂਟ ਹੁੰਦੇ, ਜਿਵੇਂ ਮਿੰਨੀ ਰੂਟਾਵੇਟਰ ਹੁੰਦੇ ਆ ਛੋਟੇ ਹੱਥਾਂ ਵਾਲੇ, ਤੇ ਲੇਜ਼ਰ ਕਰਾਹ ਵਗੈਰਾ, ਇਹ ਸਾਰੇ ਇੰਪਲੀਮੈਂਟ ਬਾਈ ਆਪਣੇ ਕੋਲ ਹੁੰਦੇ ਨੇ ਜੀ। ਜਿਵੇਂ ਆਹ ਲੇਜ਼ਰ ਕਰਾਹ ਖੜਾ ਜੀ, ਇਹ ਹੈਗਾ ਸ਼੍ਰੀ ਵਿਸ਼ਵਕਰਮਾ ਵਾਲਿਆਂ ਦਾ, ਰਤਨ ਦੀ ਬਾਕਟ ਬਣੀ ਹੋਈ ਆ। ਤੇ ਆਪਣੇ ਕੋਲ ਟੀ ਐਨ ਡੀ ਦਾ ਵੀ ਹੁੰਦਾ, ਤੇ ਸੁਪਰ ਸੀਡਰ ਹੋਇਆ, ਮਲਚਰ ਹੋਇਆ, ਸਾਰੇ ਇੰਪਲੀਮੈਂਟ ਬਾਈ ਆਪਣੇ ਕੋਲ ਹੁੰਦੇ ਨੇ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ, ਆਪਣੇ ਕੋਲ ਸਪੇਅਰ ਪਾਰਟ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਵਾ। ਸਾਰਾ ਸਪੇਅਰ ਪਾਰਟ ਹਰੇਕ ਚੀਜ਼ ਦਾ ਆਪਣੇ ਕੋਲ ਅਵੇਲੇਬਲ ਹੁੰਦਾ ਜੀ। ਇੱਧਰ ਖੜੇ ਆਪਣੇ ਕੋਲ ਰੂਟਾਵੇਟਰ ਪੁਰਾਣੇ, ਤੇ ਜਿੰਨੇ ਵੀ ਬਾਈ ਆਪਾਂ ਤੁਹਾਨੂੰ ਰੂਟਾਵੇਟਰ ਦਿਖਾਵਾਂਗੇ, ਦੋ ਰੂਟਾਵੇਟਰ ਆਪਣੇ ਕੋਲ ਪਏ ਨੇ, ਸੱਤ ਫੁੱਟ ਹੀ ਰੂਟਾਵੇਟਰ ਨੇ। ਤੇ ਕੰਮ ਸਾਰਿਆਂ ਦਾ ਬਾਈ ਤਸੱਲੀ ਬਖਸ਼ ਹੋਇਆ ਹੋਇਆ, ਪੂਰਾ ਕੰਮ ਹੋਇਆ ਹੋਇਆ ਵਾ। ਤੇ ਪਹਿਲਾਂ ਖੜਾ ਸਵੈਨ ਕੰਪਨੀ ਦਾ, ਦੇਖੋ ਬਲੇਡ ਵੀ ਬਾਈ ਇਹਦੇ ਵਧੀਆ ਖੜੇ ਨੇ। ਦੇਖੋ ਕੰਮ ਪੂਰਾ ਪ੍ਰੋਪਰ ਹੋਇਆ, ਸੀਲ ਸੂਲ ਸਾਰਾ ਕੁਝ ਨਵਾਂ ਪਿਆ ਹੋਇਆ, ਬਲੇਡ ਵੀ ਪੂਰੇ ਵਧੀਆ ਖੜੇ ਨੇ। ਸੱਤ ਫੁੱਟਾ ਰੂਟਾਵੇਟਰ ਆ ਜੀ ਸਵੈਨ ਕੰਪਨੀ ਦਾ, ਚਾਰ ਲੀਟਰ ਦਾ ਇਹਦਾ ਤੇਲ ਵਾਲਾ ਉਹ ਆ, ਗੇਅਰ ਆ। ਤੇ ਰੂਟਾਵੇਟਰ ਹੈਗਾ ਜੀ ਸਾਫ਼ ਬਿਲਕੁਲ ਆ ਦੇਖੋ।
ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਸਵੈਨ ਕੰਪਨੀ ਦਾ ਸੱਤ ਫੁੱਟਾ ਰੂਟਾਵੇਟਰ, ਅੱਠ ਲੀਟਰ ਤੇਲ ਪੈਂਦਾ, ਚਾਰ ਲੀਟਰ ਉੱਪਰਲੇ ਗੇਅਰ 'ਚ ਪੈਂਦਾ, ਚਾਰ ਲੀਟਰ ਥੱਲੇ ਵਾਲੇ 'ਚ ਪੈਂਦਾ ਜੀ। ਅੱਠ ਲੀਟਰ ਇਹ 'ਚ ਤੇਲ ਪੈਂਦਾ ਜੀ। ਬੇਸ਼ੱਕ ਤੁਸੀਂ ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਸਾਡੇ ਵੱਲੋਂ ਪੂਰੀ ਤਸੱਲੀ ਹੈ, ਕਿਉਂਕਿ ਸਾਡੇ ਕੋਲ ਕੋਈ ਵੀ ਪੁਰਾਣਾ ਜਿਹੜਾ ਰੂਟਾਵੇਟਰ ਆਉਂਦਾ ਵਾ, ਉਹਨੂੰ ਬਾਈ ਜੀ ਅਸੀਂ ਖੋਲ ਕੇ ਦੇਖਦੇ ਹਾਂ। ਸਾਈਡ ਤੇ ਆ ਵੀ ਗੇਅਰ ਖੋਲ ਕੇ ਦੇਖੀਦਾ, ਆ ਵੀ ਗੇਅਰ ਖੋਲ ਕੇ ਦੇਖੀਦਾ। ਦੇਖੋ, ਤੁਹਾਡੇ ਸਾਹਮਣੇ ਖੋਲਿਆ ਹੋਇਆ ਸਾਰਾ। ਖੋਲ ਕੇ ਚੈੱਕ ਕਰਕੇ, ਤੇਲ ਤੂਲ ਪਾ ਕੇ, ਤਸੱਲੀ ਪੂਰੀ ਕਰਕੇ ਫੇਰ ਅਗਲੇ ਨੂੰ ਦੇਈਦਾ। ਪੂਰਾ ਪ੍ਰੋਪਰ ਕੰਮ ਹੋਇਆ ਹੋਇਆ ਬਾਈ ਜੀ। ਸੱਤ ਫੁੱਟਾ ਰੂਟਾਵੇਟਰ ਸਵੈਨ ਕੰਪਨੀ ਦਾ। ਤੇ ਰੇਟ ਦੀ ਗੱਲ ਕਰੀਏ ਬਾਈ ਜੀ, ਇਹਦੀ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਵੱਧ ਘੱਟ ਹੋ ਜਾਊਗਾ ਜੀ ਮੌਕੇ ਤੇ। ਤੇ ਦੋਨਾਂ ਦੀ ਸੱਠ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ। ਤੇ ਆ ਆ ਦੂਜਾ ਹੈਗਾ ਲੈਂਡ ਫੋਰਸ ਦਾ ਜੀ। ਇਹਦਾ ਬਾਈ ਬਿਲਕੁਲ ਇਹ ਬਿਲਕੁਲ ਨਵਿਆਂ ਨਾਲ ਦਾ ਹੀ ਰੂਟਾਵੇਟਰ ਬਣ ਗਿਆ, ਸਿਰਫ ਇੱਕ ਰੰਗ ਨੂੰ ਛੱਡ ਕੇ। ਇਹਦਾ ਰੰਗ ਖਰਾਬ ਆ, ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ ਵੀਡੀਓ 'ਚ। ਆ ਦੇਖੋ, ਰੰਗ ਖਰਾਬ ਆ। ਨਵਿਆਂ ਨਾਲ ਦਾ ਕਿਵੇਂ ਆ, ਤੁਹਾਨੂੰ ਦੱਸ ਦਿੰਨਾ ਬਾਈ। ਬਲੇਡ ਇਹਦੇ ਬਿਲਕੁਲ ਨਵੇਂ ਪਾਏ ਨੇ ਜੀ, ਸਾਰੇ ਬਲੇਡ ਬਿਲਕੁਲ ਨਵੇਂ ਨੇ ਜੀ। ਇੱਕ ਪਾਸੇ ਡਿਸਕ ਆ, ਸ਼ਾਫਟ ਵੀ ਪੂਰੀ ਵਧੀਆ। ਤੇ ਦੂਜਾ ਨੰਬਰ ਜਿਹੜਾ ਬਾਈ ਆਹ ਗੇਅਰ ਹੈ ਇਹਦਾ, ਇਹ ਸਾਰਾ ਹੀ ਨਵਾਂ ਪਾਇਆ। ਆ ਦੇਖੋ, ਥੱਲੇ ਆ ਲੈਗ ਤੋਂ ਲੈ ਕੇ, ਉਰਿਓਂ ਲੈ ਕੇ ਇੱਥੇ ਤੱਕ ਸਾਰੇ ਗੇਅਰ ਵਿੱਚ ਵਾਲੇ, ਸਾਰਾ ਕੁਝ ਹੀ ਨਵਾਂ ਪਾਇਆ ਬਾਈ ਇਹਦੇ ਵਿੱਚ। ਮਤਲਬ ਬਿਲਕੁਲ ਨਵੀਂ ਕੰਡੀਸ਼ਨ ਵਰਗਾ ਰੂਟਾਵੇਟਰ ਹੋਇਆ ਹੋਇਆ, ਕਿਉਂਕਿ ਗੇਅਰਾਂ ਤੇ ਹੀ ਹੁੰਦਾ ਮੇਨ। ਇਹ ਗੇਅਰੇ ਨਵੇਂ ਪੈ ਗਏ, ਤਿੰਨ ਦੇ ਤਿੰਨੇ ਗਰਾਰੀਆਂ ਨਵੀਆਂ ਪਈਆਂ ਹੋਈਆਂ ਓਰੀਜਨਲ, ਬਲੇਡ ਨਵੇਂ। ਤੇ ਲੈਂਡ ਫੋਰਸ ਦਾ ਰੂਟਾਵੇਟਰ ਆ ਜੀ ਇਹ। ਇਹ ਵੀ ਸੱਤ ਫੁੱਟਾ ਰੂਟਾਵੇਟਰ ਆ, ਪੂਰਾ ਵਧੀਆ ਕੁਆਲਿਟੀ ਦੇ ਵਿੱਚ ਆ ਜੀ, ਬਲੇਡ ਵੀ ਨਵੇਂ ਆ ਸਾਰੇ। ਤੇ ਜੇ ਮਾਡਲ ਦੀ ਗੱਲ ਕਰੀਏ ਇਹਦੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ ਰੂਟਾਵੇਟਰ ਹੈ ਜੀ, ਦਸ਼ਮ ਲੈਂਡ ਫੋਰਸ ਦਾ ਸੱਤ ਫੁੱਟਾ ਰੂਟਾਵੇਟਰ ਹੈ ਜੀ। ਦੋਨੇ ਸੱਤ ਫੁੱਟੇ ਨੇ, ਸਵੈਨ ਦਾ ਵੀ ਸੱਤ ਫੁੱਟਾ। ਸਵੈਨ ਦਾ ਜੇ ਗੱਲ ਕਰੀਏ, ਸਵੈਨ ਦਾ ਜਿਹੜਾ ਮਾਡਲ ਹੈਗਾ ਲਿਖਿਆ ਹੋਇਆ ਦੋ ਹਜ਼ਾਰ ਬਾਰਾਂ ਮਾਡਲ। ਸਵੈਨ ਦਾ ਰੂਟਾਵੇਟਰ ਹੈਗਾ ਦੋ ਹਜ਼ਾਰ ਬਾਰਾਂ ਮਾਡਲ ਦਾ, ਬਲੇਡ ਵੀ ਵਧੀਆ ਖੜੇ ਨੇ। ਤੇ ਲੈਂਡ ਫੋਰਸ ਦਾ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ ਦਾ, ਬਿਲਕੁਲ ਓਕੇ ਕੰਡੀਸ਼ਨ ਚ ਆ। ਇਹਦੇ ਤਾਂ ਬਿਲਕੁਲ ਨਵੀਂ ਨੇ ਬਲੇਡ। ਦੋਹਾਂ ਚੋਂ ਕੋਈ ਵੀ ਰੂਟਾਵੇਟਰ ਲੈਣਾ ਹੋਇਆ ਬਾਈ ਜੀ, ਕਰ ਲਿਓ ਸੰਪਰਕ। ਇਹਦੀ ਵੀ ਜਿਹੜੀ ਡਿਮਾਂਡ ਸੱਠ ਹਜ਼ਾਰ ਰੁਪਈਆ ਹੀ ਆ ਤੇ ਮੌਕੇ ਤੇ ਵੱਧ ਘੱਟ ਹੋ ਜਾਊਗਾ। ਕਿਸੇ ਨੇ ਕੋਈ ਵੀ ਰੂਟਾਵੇਟਰ ਲੈਣਾ ਹੋਇਆ ਬਾਈ, ਆਪਣੀ ਡਿਸਪਲੇ ਦੇ ਥੱਲੇ ਆਪਣੇ ਜਿਹੜੇ ਮੋਬਾਈਲ ਨੰਬਰ ਆ ਉਹ ਚੱਲ ਰਹੇ ਨੇ। ਤੇ ਬਾਕੀ ਬੇਲਰ ਦਿਖਾ ਦਿੰਦੇ ਆ ਬਾਈ, ਆਪਣੇ ਕੋਲ ਬੇਲਰ ਖੜੇ ਨੇ ਸੈਕੰਡ ਹੈਂਡ। ਆਹ ਤਾਂ ਬੇਲਰ ਹੈਗੇ ਨੇ ਬਾਈ ਆਪਣੇ ਸਰਵਿਸ ਵਾਲੇ ਆਏ ਹੋਏ, ਸ਼ਕਤੀਮਾਨ ਕੰਪਨੀ ਦੇ ਬੇਲਰ ਖੜੇ ਨੇ ਜੀ। ਆਹ ਦੇਖੋ, ਦੋ ਬੇਲਰ ਆਪਣੇ ਕੋਲ ਖੜੇ ਨੇ ਜੀ। ਕਿਸੇ ਨੇ ਵੀ ਸ਼ਕਤੀਮਾਨ ਦਾ ਬੇਲਰ ਲੈਣਾ ਹੋਵੇ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ। ਤੇ ਥ੍ਰੀ ਫੀਡਰ ਬੇਲਰ ਵੀ ਨੇ, ਟੂ ਫੀਡਰ ਬੇਲਰ ਵੀ ਨੇ, ਪਰਾਲੀ ਇਕੱਠੀ ਕਰਨੇ ਵਾਲੇ। ਕਿਸੇ ਨੂੰ ਵੀ ਸੈਕਿੰਡ ਹੈਂਡ ਬੇਲਰ ਚਾਹੀਦੇ ਹੋਏ, ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ ਤੇ ਨੰਬਰ ਆਪਣਾ ਡਿਸਪਲੇ ਤੇ ਥੱਲੇ ਚੱਲ ਰਿਹਾ। ਇਹ ਵੀ ਆਪਣੇ ਕੋਲ ਖੜੇ ਨੇ ਤੇ ਬਾਕੀ ਇਹਨਾਂ ਦਾ ਕੀ ਮਾਡਲ ਆ, ਕੀ ਉਹ ਆ, ਤੁਸੀਂ ਕਾਲ ਕਰ ਲਿਓ, ਤੁਹਾਨੂੰ ਕਾਲ ਤੇ ਸਾਰਾ ਕੁਝ ਦੱਸ ਦਾਂਗੇ ਜੀ ਵੀ ਕੀ ਇਹਦੀ ਡਿਮਾਂਡ ਆ, ਕਿੰਨਾ ਕੁ ਇਹਦਾ ਕੰਮ ਹੋਇਆ। ਤੇ ਇਹ ਸੀਗੀ ਆਪਣੇ ਕੋਲ ਸੈਕਿੰਡ ਹੈਂਡ ਇੰਪਲੀਮੈਂਟ ਜਿਹੜੇ ਖੜੇ ਸੀਗੇ, ਬੇਲਰ ਤੇ ਰੈਕ ਵੀ ਖੜੇ ਸੀ, ਰੂਟਾਵੇਟਰ ਖੜੇ ਸੀਗੇ ਜੀ। ਤੇ ਹੁਣ ਆਪਾਂ ਮਿਲਦੇ ਹਾਂ ਬਾਈ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਇਹੀ ਹੈ ਵੀ ਆਪਣੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।